ਮਾਨਯੋਗ ਸਪੀਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। Punjab ਅਪਾਰਟਮੈਂਟ ਪ੍ਰਾਪਰਟੀ ਰੈਗੂਲੇਸ਼ਨ ਐਕਟ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜੀ ਸੋਧ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆਂਦੀ ਹੈ, ਮੈਂ ਸਮਝਦਾ ਇੱਕ ਬਹੁਤ ਵੱਡਾ ਕਦਮ ਆ ਪੰਜਾਬ ਦੀ ਇਕਨੋਮੀ ਨੂੰ ਸੁਧਾਰਨ ਦੇ ਵਿੱਚ। ਔਰ ਪੰਜਾਬ ਵਿੱਚ ਜਿਹੜੀ ਐਨਓਸੀ ਦੀ ਕੰਡੀਸ਼ਨ ਲੱਗੀ ਹੋਈ ਸੀ, ਉਹ ਤੋਂ ਬਹੁਤ ਵੱਡੀ ਰਾਹਤ ਪੰਜਾਬ ਦੇ ਉਹਨਾਂ ਲੋਕਾਂ ਨੂੰ ਮਿਲੂਗੀ ਜਿਹੜੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਛੋਟੇ ਪਲਾਟ ਖਰੀਦਦੇ ਸੀ, ਪੰਜ ਸੌ ਗਜ ਦੇ, ਦੋ ਸੌ ਗਜ ਦੇ, ਸੌ ਗਜ ਦੇ, ਡੇਢ ਸੌ ਗਜ ਦੇ, ਉਹਨਾਂ ਨੂੰ ਵੱਡੀ ਰਾਹਤ ਜਿਹੜੀ ਆ ਅੱਜ ਪੰਜਾਬ 'ਚ ਮਿਲੀ ਆ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਪੰਜਾਬ ਦੇ ਆਮ ਲੋਕਾਂ ਬਾਰੇ, ਗਰੀਬਾਂ ਬਾਰੇ ਸੋਚਿਆ ਔਰ ਇਹ ਐਕਟ ਦੇ ਵਿੱਚ ਸੋਧ ਲਿਆਂਦੀ। ਕਿਉਂਕਿ ਇਹ ਜਿਹੜਾ ਪਾਪਰਾ ਐਕਟ ਬਣਿਆ ਸੀ, ਪਾਪਰਾ ਐਕਟ ਉੱਨੀ ਸੌ ਪਚਾਨਵੇਂ ਜਦੋਂ ਬਣਿਆ ਸੀ, ਇਸ ਗੱਲ ਲਈ ਬਣਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਅਣਅਧਿਕਾਰਤ ਕਲੋਨੀਆਂ, ਜਿਹੜੀਆਂ ਗੈਰ ਕਾਨੂੰਨੀ ਗੈਰ ਕਾਨੂੰਨੀ ਕਲੋਨੀਆਂ ਨੇ, ਉਹ ਨਾ ਬਣਨ। ਪਰ ਲੇਕਿਨ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ, ਚਾਹੇ ਪੰਜਾਬ ਵਿੱਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ ਜਾਂ ਕਾਂਗਰਸ ਪਾਰਟੀ ਦਾ ਰਾਜ ਸੀ, ਉਹਨਾਂ ਦੇ ਸਮੇਂ 'ਚ ਵੱਡੇ ਪੱਧਰ ਦੇ ਉੱਤੇ ਪੰਜਾਬ ਵਿੱਚ ਗੈਰ ਕਾਨੂੰਨੀ ਜਿਹੜੇ ਕਲੋਨੀਆਂ ਸੀ ਉਹ ਬਣਦੀਆਂ ਰਹੀਆਂ। ਔਰ ਪੰਜਾਬ ਦਾ ਜਿਹੜਾ ਜਾ ਕੇ ਜੋ ਤੁਸੀਂ ਵੀ ਦੇਖਦੇ ਹੋ, ਆਪਾਂ ਸਾਰੇ ਦੇਖਦੇ ਹਾਂ, ਸਾਰੇ ਮੈਂਬਰ ਜਿੱਤ ਕੇ ਆਏ ਨੇ, ਆਪਾਂ ਨੂੰ ਸਮੱਸਿਆਵਾਂ ਵੀ ਫੇਸ ਕਰਨੀਆਂ ਪੈਂਦੀਆਂ ਨੇ। ਜਦੋਂ ਗੈਰ ਕਾਨੂੰਨੀ ਹੁੰਦੀਆਂ ਨੇਗੀਆਂ, ਉੱਥੇ ਬੇਸਿਕ ਸਹੂਲਤਾਂ ਨਹੀਂ ਮਿਲਦੀਆਂ, ਨਾ ਉੱਥੇ ਸੀਵਰੇਜ ਪੈਂਦਾ ਗਾ, ਨਾ ਉੱਥੇ ਮੈਂ ਸਮਝਦਾ ਇਲੈਕਟ੍ਰਿਸਿਟੀ ਦਾ ਕਨੈਕਸ਼ਨ ਹੁੰਦਾਗਾ, ਨਾ ਪ੍ਰੋਪਰ ਕੋਈ ਸੜਕ ਹੁੰਦੀ ਆ, ਬਲਕਿ ਉੱਥੇ ਰਾਸਤੇ ਕੀ ਹੁੰਦੇ ਨੇ, ਕਿਤੇ ਕਿਤੇ ਪੰਜ ਪੰਜ ਦਸ ਦਸ ਫੁੱਟ ਦੀਆਂ ਗਲੀਆਂ, ਛੋਟੀਆਂ ਛੋਟੀਆਂ ਗਲੀਆਂ, ਛੋਟੇ ਛੋਟੇ ਜਿਹੜੇ ਹੈਗੇ ਨੇ ਰਾਸਤੇ ਕੱਟ ਕੇ ਉਹ ਕੁਝ ਕੁ ਲੋਕ ਬੈਨੀਫਿਟ ਆਪਣਾ ਕਮਾ ਕੇ, ਜਿਹੜੇ ਪ੍ਰਾਪਰਟੀ ਡੀਲਰ ਹੁੰਦੇ ਨੇ ਜਾਂ ਕੁਝ ਉਹ ਲੋਕ ਜਿਹੜੇ ਗੁੰਮਰਾਹ ਕਰਦੇ ਨੇ ਸੁਸਾਇਟੀ ਦੇ ਗਰੀਬ ਲੋਕਾਂ ਨੂੰ, ਉਹ ਇੱਕ ਵੱਡਾ ਫਾਇਦਾ ਲੈ ਜਾਂਦੇ ਨੇਗੇ ਔਰ ਲੋਕ ਉਸ ਤੋਂ ਬਾਅਦ ਬਿਲਕਦੇ ਰਹਿੰਦੇ ਨੇਗੇ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਲੋਕਾਂ ਦੀ ਬਾਂਹ ਫੜੀ ਆ ਜਿਹੜੇ ਲੰਬੇ ਅਰਸੇ ਤੋਂ ਵਿਲਕਦੇ ਸੀਗੇ। ਔਰ ਕਈ ਵਾਰ ਕੀ ਹੁੰਦਾ ਸੀ ਸਪੀਕਰ ਸਾਹਿਬ ਕਿ ਜਿਹੜੇ ਅਧਿਕਾਰੀ ਸੀਗੇ ਥੱਲੇ, ਆਪਾਂ ਦੇਖਦੇ ਹਾਂ, ਚਾਹੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਜਾਂ ਰਜਿਸਟਰਾਰ, ਜਿਹੜੇ ਵੀ ਅਧਿਕਾਰੀ ਸੀਗੇ, ਉਹ ਬਹੁਤ ਸਾਰੀਆਂ ਰਿਸਟ੍ਰਿਕਸ਼ਨ ਲਾਈਆਂ ਹੋਈਆਂ ਸੀਗੀਆਂ, ਬਹੁਤ ਸਾਰੀਆਂ ਪਾਬੰਦੀਆਂ ਲਾਈਆਂ ਹੋਈਆਂ ਸੀਗੀਆਂ। ਉਹਨਾਂ ਕਰਕੇ ਜਿਹੜਾ ਗਰੀਬ ਨੇ ਅੱਜ ਐਗਰੀਮੈਂਟ ਟੂ ਸੈਲ ਕੀਤਾ, ਜਿਹਨੇ ਗਰੀਬ ਨੇ ਐਗਰੀਮੈਂਟ ਟੂ ਸੈਲ ਕੀਤਾ, ਜਦੋਂ ਰਜਿਸਟਰੀ ਕਰਾਉਣ ਲਈ ਜਾਂਦਾ ਸੀ ਉਦੋਂ ਉਹਨੂੰ ਪਤਾ ਲੱਗਦਾ ਸੀਗਾ ਕਿ ਭਾਈ ਇਹਦਾ ਤਾਂ ਐਨਓਸੀ ਲੈਣੀ ਸੀਗੀ, ਜਾਂ ਇਹ ਜਿਹੜਾ ਮੈਂ ਪਲਾਟ ਖਰੀਦ ਲਿਆ, ਜਿਹਦਾ ਮੈਂ ਐਗਰੀਮੈਂਟ ਟੂ ਸੈਲ ਕਰ ਲਿਆ, ਜਿਹਦਾ ਮੈਂ ਦਸ, ਵੀਹ, ਪੰਜਾਹ ਜਾਂ ਲੱਖ, ਦੋ ਲੱਖ ਦੇਤਾ, ਉਹ ਪੈਸੇ ਜਿਹੜੇ ਹੈਗੇ ਨੇ ਮੇਰੇ ਚਲੇ ਗਏ, ਕਿਉਂਕਿ ਉਹਦੀ ਰਜਿਸਟਰੀ ਨਹੀਂ ਹੋ ਸਕਦੀ। ਸੋ ਅੱਜ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਇਤਿਹਾਸ ਵਿੱਚ, ਮੈਂ ਸਮਝਦਾ ਪਿਛਲੇ ਦਸਾਂ ਸਾਲਾਂ ਬਾਅਦ ਵੱਡਾ ਫੈਸਲਾ ਹੋਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਪੰਜ ਸੌ ਪੰਜ ਸੌ ਗਜ ਤੱਕ ਦੇ ਪਲਾਟ, ਪੰਜਾਬ 'ਚ ਪੰਜ ਸੌ ਗਜ ਤੱਕ ਦੇ ਜਿਹੜੇ ਪਲਾਟ ਹੋਣਗੇ, ਉਹਨਾਂ ਨੂੰ ਜਿਹੜਾ ਹੈਗਾ ਐਨਓਸੀ ਤੋਂ ਮੁਕਤ ਕੀਤਾ ਗਿਆ। ਉਹਦੇ ਲਈ ਇੱਕ ਸਰਟਨ ਡੇਟ ਐਨਓਸੀ ਤੋਂ ਮੁਕਤ ਕੀਤਾ ਗਿਆ, ਤਾਂ ਕਿ ਕੋਈ ਐਨਓਸੀ ਨਾ ਲੈਣੀ ਪਵੇ, ਚਾਹੇ ਉਹ ਬਿਜਲੀ ਦਾ ਕਨੈਕਸ਼ਨ ਲੈਣਾ ਹੋਵੇ ਜਾਂ ਰਜਿਸਟਰੀ ਕਰਾਉਣੀ ਹੋਵੇ ਜਾਂ ਸੀਵਰੇਜ ਦਾ ਕਨੈਕਸ਼ਨ ਲੈਣਾ ਹੋਵੇ। ਸੋ ਇੱਕ ਵੱਡਾ ਫੈਸਲਾ ਹੋਇਆਗਾ। ਸੋ ਮੈਂ ਇੱਕ ਵਾਰ ਫੇਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।